ਜੀ, ਇਸ ਵੇਲੇ ਮੈਂ ਸਰਕਾਰੀ ਹਸਪੀਟਲ ਦੇ ਵਿੱਚ ਹਾਂ, ਜਿੱਥੇ ਸਾਨੂੰ ਫੋਨ ਆਇਆ ਕਿ ਕਾਫੀ ਲੋਕ ਪਰੇਸ਼ਾਨ ਹੈ। ਡਾਕਟਰ ਜਿਹੜੇ ਹੈ, ਡਾਕਟਰਾਂ ਦੇ ਬਾਹਰ ਜਿਹੜੀ ਭੀੜ ਲੱਗੀ ਹੋਈ ਹੈ ਲੋਕਾਂ ਮਰੀਜ਼ਾਂ ਦੀ। ਪਰ ਲੇਕਿਨ ਮੈਂ ਦੇਖ ਰਿਹਾ ਕਿ ਕਿਸੇ ਤਰ੍ਹਾਂ ਦਾ ਕੋਈ ਪਰਚੀ ਸਿਸਟਮ ਹੋਣਾ ਚਾਹੀਦਾ ਹੈ, ਕਿਉਂਕਿ ਇਹ ਪਰਚੀ ਦੇ ਅਨੁਸਾਰ ਜਿਹੜਾ ਚੈੱਕਅਪ ਕਰਨਾ ਚਾਹੀਦਾ ਹੈਗਾ। ਪਰ ਲੇਕਿਨ ਕਾਫੀ ਜਿਹੜੀ ਭੀੜ ਹੈ ਇਸ ਜਗ੍ਹਾ ਤੇ ਲੱਗੀ ਹੋਈ ਹੈ ਤੇ ਲੋਕ ਜਿਹੜੇ ਆ ਆਪਣਾ ਜਿਹੜਾ ਗੁੱਸਾ ਜਿਹੜਾ ਕੱਢ ਰਹੇ ਆ, ਕਿਉਂਕਿ ਉਹਨਾਂ ਨੂੰ ਪਤਾ ਵੀ ਸਵੇਰ ਤੋਂ ਜਿਹੜੇ ਲਾਈਨ ਦੇ ਵਿੱਚ ਲੱਗੇ ਹੋਏ ਆ। ਪਰ ਮੈਨੂੰ ਪਤਾ ਲੱਗਿਆ ਜਦ ਅਸੀਂ ਅੰਦਰ ਆਏ, ਡਾਕਟਰ ਸਾਹਿਬ ਇਧਰ ਸੀਟ ਤੇ ਨਹੀਂ ਹੈ ਤੇ ਰਾਊਂਡ ਤੇ ਗਏ ਹੋਏ ਆ ਦੱਸਿਆ ਜਾ ਰਿਹਾ। ਤੇ ਕਿੰਨੀ ਕੁ ਦੇਰ ਤੋਂ ਖੜੇ ਤੁਸੀਂ?
ਆਪਾਂ ਖੜੇ ਤਾਂ ਸਵੇਰ ਦੇ ਆ।
ਸਵੇਰ ਦੇ ਖੜੇ ਆ?
10, 10:30 ਵਜੇ ਦੇ।
10:30 ਵਜੇ ਦੇ ਖੜੇ ਆ ਤੇ 1-2 ਵਜੇ ਦਾ ਸਮਾਂ ਇਸ ਵੇਲੇ ਹੋ ਰਿਹਾ ਹੈ, ਪਰ ਲੇਕਿਨ ਤੁਹਾਡਾ ਹਾਲੇ ਤੱਕ ਟ੍ਰੀਟਮੈਂਟ ਕਿਸੇ ਤਰ੍ਹਾਂ ਦਾ ਹੋਇਆ ਨਹੀਂ।
ਬਹੁਤ ਕਾਫੀ ਬੰਦੇ ਬੈਠੇ ਆ।
ਇੱਥੇ ਕੋਈ ਨਰਸ ਵਗੈਰਾ ਹੈ? ਕੋਈ ਨਰਸ ਕੋਈ? ਅੱਛਾ, ਡਾਕਟਰ ਹੀ ਹੈ। ਹਾਂਜੀ ਡਾਕਟਰ ਸਾਹਿਬ, ਕਿਆ ਅੱਜ ਇਹ ਮਰੀਜ਼ ਇੰਨੇ ਖੜੇ ਹੈ, ਕਹਿੰਦੇ ਵੀ ਪ੍ਰੋਬਲਮ ਹੋਈ, ਨੰਬਰ ਵਾਈਜ਼ ਬੁਲਾ ਰਹੇ ਹੈ। ਨਹੀਂ, ਲੋਕ ਬੋਲ ਰਹੇ ਹੈ ਬਾਹਰ ਵੀ ਤੁਸੀਂ ਕਦੇ ਮੂਹਰੇ ਨਾਲ ਅੱਗੇ ਕੋਈ ਨੰਬਰ ਵਾਈਜ਼ ਤਾਂ ਕਿਸੇ ਨੂੰ ਨਹੀਂ ਬੁਲਾਇਆ ਜਾ ਰਿਹਾ। ਲੋਕੀ ਕਹਿੰਦੇ ਬਦਤਮੀਜ਼ੀ ਕੀਤੀ ਜਾ ਰਹੀ ਹੈ। ਅੱਛਾ, ਇਹ ਲੋਕ ਭੀੜ।
ਦੇਖਣ ਨੂੰ ਟਾਈਮ ਲੱਗੇਗਾ ਨਾ, ਹਰ ਪੇਸ਼ੈਂਟ ਨੂੰ ਵੀ 2-2 ਮਿੰਟ ਲੱਗਣਗੇ ਤਾਂ it will take more than 3-4 hours to see at least 70-80 patients. And on top of that, I have to do the emergency ਵੀ ਦੇਖਣਾ ਹੈ, ਉੱਪਰ ਵਾਰਡ ਵੀ ਦੇਖਣਾ ਹੈ। अभी मैं ਵਾਰਡ ਰਾਊਂਡ से वापस आई हूँ, तो I see what the rest patient इतने हैं, बट थोड़ा लोगों को भी पेशेंस रखना होगा। They should understand these things.
ਤੁਹਾਡੇ ਵੱਲੋਂ ਵੀ ਨਾ ਕੋਈ ਇੱਥੇ ਜੋ ਤੁਹਾਡੀ ਸਿਸਟਰ ਹੁੰਦੀ ਹੈ, ਉਹਨਾਂ ਨੂੰ ਬਿਠਾ ਕੇ
ਸਰ, ਉਹਦਾ ਕੋਈ ਪਰਸਨਲ
ਜਿਹਦੀ ਹਾਕ ਮਾਰੀ ਜਾਵੇ ਉਹੀ ਅੰਦਰ ਆਵੇ।
ਜਿਹੜੀ ਹਾਲਤ ਖਰੀਬ, ਜਿਹੜੇ ਜ਼ਿਆਦਾ ਐਮਰਜੈਂਸੀ ਤੋਂ ਪੇਸ਼ੈਂਟ ਆਉਂਦੇ ਹੈਗੇ ਆ, ਜਿਹੜੇ ਥੋੜੇ ਥੋੜੇ ਸਾਨੂੰ ਲੱਗਦਾ ਕਿ ਸਿੱਕ ਹੈਗੇ, ਉਹਨਾਂ ਨੂੰ ਅਸੀਂ ਪਹਿਲਾਂ ਹੀ ਬੁਲਾ ਲੈਂਦੇ ਹਾਂ। It's nothing like that. ਗਈ ਹੈ, ਸਵੇਰ ਦੇ 70-80 ਪੇਸ਼ੈਂਟ ਦੇਖੇ ਹੈ, ਬਾਕੀਆਂ ਨੂੰ ਹੁਣ ਦੇਖ ਲਾਂਗੇ।
ਕਾਫੀ ਹੰਗਾਮਾ ਹੋਇਆ, ਸਾਨੂੰ ਫਿਰ ਫੋਨ।
ਪਤਾ ਕੀ ਹੈ ਵੀ ਸਰ, ਦੇਖੋ, ਮੈਡੀਕਲ ਵਾਲੇ ਵੀ ਆਉਂਦੇ, ਅਮਰਨਾਥ ਯਾਤਰਾ ਵਾਲੇ ਪੇਸ਼ੈਂਟ ਬਹੁਤ ਆ ਰਹੇ ਹੈਗੇ, ਉਹ ਵੀ ਦੇਖਣੇ ਆ। ਫਿਰ ਜਿਹੜੇ ਜਨਰਲ ਮੈਡੀਕਲ ਐਗਜ਼ਾਮੀਨੇਸ਼ਨਸ ਹੁੰਦੀਆਂ ਹੈਗੀਆਂ, ਜੌਬਸ ਲਈ ਹੁੰਦੀਆਂ, ਉਹ ਵੀ ਆਉਂਦੇ ਹੈਗੇ। ਹੁਣ ਸਾਰਿਆਂ ਨੇ ਆਉਣਾ ਹੈ ਇੱਥੇ, ਰਸ਼ ਤਾਂ ਪਏਗਾ ਹੀ ਨਾ ਸਰ ਬਾਹਰ। ਬਾਕੀ ਤੁਸੀਂ ਇੱਕ ਵਾਰ ਐਸਐਮਓ ਸਰ ਨਾਲ ਇੱਦਾਂ ਗੱਲ ਕਰ ਲਓ, ਹੈ ਨਾ, they will able to tell you better.
ਅਸੀਂ ਗੱਲ ਕਰੀਏ।
ਅਸੀਂ ਤਾਂ ਕਹਿੰਦੇ ਆ ਸਾਨੂੰ ਪ੍ਰੋਵੀਜ਼ਨ ਦਿਓ, ਬੰਦੇ ਦਿਓ, ਹੈ ਨਾ, ਕਿ give us some security guard ਔਰ ਕੋਈ ਕਲਾਸ 4 ਦਿਓ।
ਜਿਵੇਂ ਦੇਖ ਰਿਹਾ, ਵਾਕਈ ਸਿਕਿਉਰਿਟੀ ਗਾਰਡ ਤੁਹਾਡਾ ਕੋਈ ਨਹੀਂ ਹੈਗਾ, ਕਿਸੇ ਤਰ੍ਹਾਂ ਦੀ ਕੋਈ ਭੜਕ ਜਾਵੇ ਇੱਥੇ ਕੋਈ।
ਉਹ ਇੱਕ ਪ੍ਰੋਬਲਮ ਹੁੰਦੀ, ਕੱਲ੍ਹ ਨੂੰ ਸਾਡੇ ਨੂੰ ਵੀ ਦਿੱਕਤ ਹੈ ਬੋਲਣ ਨੂੰ। ਰੋਜ਼ ਸਾਡੇ ਨਾਲ ਲੋਕੀ ਲੜ ਕੇ ਜਾਂਦੇ ਆ। ਅਸੀਂ ਲੜਨ ਲਈ ਥੋੜ੍ਹੀ ਨਾ ਬੈਠੇ, ਅਸੀਂ ਤਾਂ ਕੰਮ ਕਰਨ ਨੂੰ ਬੈਠੇ ਹਾਂ ਇੱਥੇ।
ਤੇ ਮੈਂ ਡਾਕਟਰ ਮੰਤਰੀ ਸਾਹਿਬ ਨੂੰ ਕਹਾਂਗਾ, ਇਹਨਾਂ ਦੀ ਗੱਲ ਸਹੀ ਹੈ, ਬਹੁਤ ਸਾਰੇ ਲੋਕ ਭੜਕ ਜਾਂਦੇ ਆ। ਤੇ ਅੱਛਾ ਜੀ, ਅੱਛਾ।
ਇਹ medical examinations on top of ਜਿਹੜੇ ਅਸੀਂ ਪੇਸ਼ੈਂਟ ਦੇਖ ਰਹੇ ਹਾਂ, ਇਹ ਅਮਰਨਾਥ ਯਾਤਰਾ ਵਾਲੇ ਪੇਸ਼ੈਂਟਸ ਹੈ, ਇਹ ਵੀ ਕੱਢਣੇ ਆ ਅਸੀਂ ਨਾਲ।
ਸਾਰਾ ਇਕੱਠੇ ਹੀ ਕੰਮ ਤੁਹਾਨੂੰ ਕਰਨਾ ਪੈ ਰਿਹਾ।
ਤੇ ਪਰ ਇੱਕ ਗੱਲ ਜ਼ਰੂਰ ਹੈ ਵੀ ਜਿਵੇਂ ਮੈਂ ਦੇਖ ਰਿਹਾ ਸੀਗਾ, ਕਾਫੀ ਲੋਕੀ ਰੌਲਾ ਪਾਉਣ ਪਾ ਰਹੇ ਸੀਗੇ ਤੇ ਇਸ ਤੇ ਕਿਸੇ ਤਰ੍ਹਾਂ ਦੀ ਕੋਈ ਭੜਕ ਜਾਵੇ ਤਾਂ ਡਾਕਟਰ ਦੀ ਸੁਰੱਖਿਆ ਲਈ ਵੀ ਕੋਈ ਨਾ ਕੋਈ ਪ੍ਰਬੰਧ ਹੋਣੇ ਜ਼ਰੂਰੀ ਹੈ। ਧੰਨਵਾਦ।
ਤੇ ਘੰਟੇ ਕੁ ਦੀ ਵੇਟ ਕਰਦੇ ਆ। ਡਾਕਟਰ ਸਾਹਿਬ ਗਏ ਵੇ ਆ ਜੀ ਆਪਣਾ ਆਪਰੇਸ਼ਨ ਥੀਏਟਰ 'ਚ, ਤੇ ਮੇਰੀ ਜਸਟ ਹੁਣੇ ਗੱਲ ਹੋ ਕੇ ਹਟੀ ਹੈ ਜੀ। ਉਹ ਕਹਿੰਦੇ ਅਸੀਂ 20 ਕੁ ਮਿੰਟ ਤੱਕ ਅਸੀਂ ਆ ਜਾਣਾ ਦੁਬਾਰਾ।
ਇੰਨੀ ਜ਼ਿਆਦਾ ਪੇਸ਼ੈਂਟ ਹੈ, ਵੈਸੇ ਮੈਂ ਦੇਖ ਰਿਹਾ ਵੀ ਕਿਵੇਂ ਵੀ ਇੰਤਜ਼ਾਰ ਕੀਤਾ ਜਾ ਰਿਹਾ ਤੇ ਲੱਗਦਾ ਵੀ ਇਹ ਕਮੀ ਹੈ।
ਚਲੋ ਕਮੀ ਤਾਂ ਹੈਗੀ, ਡਾਕਟਰ ਸਾਹਿਬ ਵੀ ਇਕੱਲੇ ਇਕੱਲੇ ਹੈਗੇ ਆ, ਉਹਨਾਂ ਨੂੰ ਵੀ ਦੂਜੇ ਡਾਕਟਰ ਵੀ ਚੈੱਕ ਕਰਨੇ ਆ ਜੀ।
ਡਾਕਟਰਾਂ ਦੀ ਕਮੀ ਹੈ ਜੀ, ਬਹੁਤ ਪਬਲਿਕ ਧੱਕੇ ਖਾ ਰਹੀ ਹੈ, ਸਿੱਧੀ ਗੱਲ ਹੈ। ਐਵੇਂ ਆਪਾਂ ਲੁਕੋ ਰੱਖੀਏ, ਇਹ ਬੱਕਰੀਆਂ ਦਾ ਬਾੜਾ ਸਮਝਿਆ ਵਾ ਇਹਨਾਂ ਲੋਕਾਂ ਨੇ, ਸਰਕਾਰਾਂ ਨੇ। ਕਿੰਨੀ ਦੁਨੀਆ ਇੱਥੇ ਲਾ ਕੇ 200 ਬੰਦੇ ਦੀ ਪਰਚੀ ਕੱਟੀ ਬੈਠੀ ਹੈ। ਜਾਂ ਡਾਕਟਰ ਹੁਣ ਵੀ ਬੈਠੂਗਾ ਤਾਂ ਸ਼ਾਮ ਤੱਕ ਮਰੀਜ਼ਾਂ ਨੂੰ ਦੇਖ ਨਹੀਂ ਪਾਊਗਾ ਇੰਨੇ ਨੂੰ। ਹਾਂ,
ਇਹਦੀ ਵੀ ਡਿਊਟੀ ਹੈ, ਆਨੰਦਪੁਰ ਡਿਊਟੀ ਹੈ ਤੇ ਇਹਨਾਂ ਨੇ ਇੱਥੇ ਦੇਖਣਾ।
ਬਿਲਕੁਲ ਇੱਕ
ਇੱਕੋ ਹੀ ਡਾਕਟਰ ਆਪਰੇਸ਼ਨ 'ਚ ਵੜਿਆ, ਬਾਕੀ ਬੰਦੇ ਕਿੱਥੇ, ਦੇਖਣ ਵਾਲਾ ਕੋਈ ਨਹੀਂ ਹੈਗਾ ਇੱਥੇ।
ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਡਾਕਟਰਾਂ ਦੀ ਕਮੀ ਬਹੁਤ ਹੈ।
ਬਹੁਤ ਜ਼ਿਆਦਾ, ਬਹੁਤ।
2 ਦਿਨ ਇਹਨਾਂ ਨੇ ਬਾਹਰ ਰਹਿਣਾ, ਦੋ ਦੋ ਦਿਨ ਇਹਨਾਂ ਨੇ ਆਪਰੇਸ਼ਨ ਥੀਏਟਰ 'ਚ ਰਹਿਣਾ ਤੇ ਮਰੀਜ਼ ਕਿੱਥੇ ਦੇਖਣੇ?
ਤੇ ਲੋਕਾਂ ਨੂੰ ਵਾਰ-ਵਾਰ ਅਪੀਲ ਕੀਤੀ ਜਾਂਦੀ ਵੀ ਸਰਕਾਰੀ ਹਸਪੀਟਲ ਜਾਓ।
ਹਾਂ, ਕੋਈ ਫਾਇਦਾ ਨਹੀਂ ਹੈ।
ਦੋ ਡਾਕਟਰ ਹੈ,
200 ਬੰਦਾ ਬੈਠਾ ਮਰੀਜ਼ ਪਰਚੀ ਕੱਟਾਈ, 10 ਵਜੇ ਪਰਚੀ ਕਟਾਈਆਂ।
ਸਵੇਰ ਦੇ ਬੰਦੇ ਰਾਤ ਹੋਣ।
ਬਿਲਕੁਲ ਜੀ, ਬਹੁਤ ਹਾਲ।
ਡਾਕਟਰਾਂ ਦੀ ਕਮੀ ਹੈ ਜੀ ਬਹੁਤ, ਸੋਚਲਾਪਨ ਹੈ ਸਾਰਾ ਸਰਕਾਰ ਦਾ ਸੋਚਲਾਪਨ ਹੈ।
ਅਸੀਂ ਮੰਤਰੀ ਸਾਹਿਬ ਨੂੰ, ਸਿਹਤ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਹਾਂ ਬਾਈ ਜੀ ਵੀ ਇਸ ਤਰ੍ਹਾਂ ਫੋਟੋ ਖਿਚਾ ਕੇ ਨਹੀਂ ਸਰਨਾ ਹੈਗਾ। ਤੇ ਆਪਾਂ ਕਹਿੰਦੇ ਗਰਾਊਂਡ ਲੈਵਲ ਤੇ ਜਦੋਂ ਅਸੀਂ ਜਾਂਦੇ ਹਾਂ ਫਿਰ ਪਤਾ ਲੱਗਦਾ ਵੀ ਲੋਕਾਂ ਦਾ ਕੀ ਹਾਲਾਤ ਨੇ, ਕਿਉਂਕਿ ਇੱਥੇ ਡਾਕਟਰ, ਮੈਂ ਸਾਹਮਣੇ ਕੈਮਰਾ ਮਾਰੋ ਜਰਾ, ਕੋਈ ਡਾਕਟਰ ਉਰੇ ਕੋਈ ਨਹੀਂ ਹੈਗਾ। 2 ਵਜੇ ਦਾ ਸਮਾਂ ਹੋ ਚੱਲਿਆ ਹੈ ਤੇ ਲੇਕਿਨ ਇੰਨੇ ਬੰਦੇ ਹਲੇ ਬਾਹਰ ਹੋਰ ਬੈਠੇ ਆ।
8 ਵਜੇ ਦੇ ਆਏ ਹੋਏ ਆ ਅਸੀਂ।
8 ਵਜੇ ਦੇ ਆਏ ਹੋਏ ਡਾਕਟਰ ਸਾਹਿਬ ਦਿਖਾਈ ਨਹੀਂ ਦਿੱਤੇ ਹਲੇ?
ਹਾਂ। ਦਿੱਤੀ ਸੀਗੀ ਪਰ ਐਕਸਰਾ ਕਰਾਇਆ, ਬਸ ਮੁੜ ਕੇ ਆਏ ਨਹੀਂ।
ਐਕਸਰੇ ਹੀ ਹੋਇਆ ਜੀ ਕਿ 2 ਵਜੇ ਤੱਕ ਇਕੱਲੇ ਕਰੇ ਐਕਸਰੇ ਹੀ ਹੋਇਆ, ਹੋਰ ਦਵਾਈਆਂ ਕਿਸੇ ਨੂੰ ਹੋਇਆ।
ਐਕਸਰਾ ਹੀ ਹੋਇਆ ਬਸ। ਹਾਂ।
ਆਏ ਤੁਸੀਂ?
ਇੱਥੇ ਬੇਲਾ ਚੌਂਕ ਤੇ ਆਏ ਸਵੇਰ ਦੇ।
ਬਿਲਕੁਲ ਜੀ, ਇਹ ਸਾਡੀ ਜਿਹੜੀ ਰਿਪੋਰਟ ਹੈ, ਮੈਂ ਤਾਂ ਸਭ ਨੂੰ ਇਹ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਸਰਕਾਰ ਨੂੰ ਜ਼ਮੀਨੀ ਲੈਵਲ ਤੇ ਹੋਣਾ ਚਾਹੀਦਾ। ਅੱਜ ਫੋਟੋ ਖਿਚਾ ਕੇ ਲੋਕਾਂ ਆਪਾਂ ਸੋਸ਼ਲ ਮੀਡੀਆ ਤੇ ਪਾ ਕੇ ਕੁਝ ਨਹੀਂ ਹੋਣਾ, ਲੇਕਿਨ ਮੈਂ ਦੇਖਿਆ ਕਿ ਸਾਰੀਆਂ ਜਿਹੜੀਆਂ ਵਿੰਡੋਜ਼ ਦੇ ਵਿੱਚ ਬਹੁਤ ਭੀੜ ਲੱਗੀ ਹੋਈ ਹੈ। ਧੰਨਵਾਦ। ਤੋਂ ਆਏ ਹੋਏ ਆ, ਡਾਕਟਰ ਸਾਹਿਬ ਨਹੀਂ ਮਿਲੇ ਹਲੇ?
ਨਹੀਂ, ਡਾਕਟਰ ਨਹੀਂ ਮਿਲੇ।
ਨਾਲੇ ਤਾਂ ਕਹੀ ਜਾਂਦੇ ਕਿ ਸਰਕਾਰਾਂ ਦੇ ਜਿਹੜੇ ਆਪਾਂ ਦੇਖਦੇ ਵੀ ਵਧੀਆ ਪ੍ਰਬੰਧ ਹੈ।
ਹਾਂਜੀ, ਵਧੀਆ ਪ੍ਰਬੰਧ ਕਿੱਥੇ ਆ ਜੀ? ਜਿਹੜੇ ਜਿਹਨੇ ਕੋਲ ਨਹੀਂ ਹੈਗੇ ਖੂਨ, ਉਹਨਾਂ ਨੂੰ ਕਹਿੰਦੇ ਕਰੋ। ਹਾਂ, ਗਰੀਬਾਂ ਵਾਸਤੇ ਤਾਂ ਔਖਾ ਹੀ ਆ ਜੀ। ਹਾਂਜੀ, ਸਿਆਣੇ ਬੰਦੇ।
ਚਲੋ ਇਹ ਅਸੀਂ ਗਰਾਊਂਡ ਲੈਵਲ ਦੇ ਵੀ। ਤੁਸੀਂ ਕਿੱਥੋਂ ਆਏ ਆ?
ਇੱਥੇ ਤੋਂ ਆਏ, ਪੁਲ ਤੇ ਆਏ ਆ ਜੀ।
ਇੱਥੇ ਬੈਠੇ ਆ?
ਸਵੇਰ ਦੇ ਬੈਠੇ ਜੀ, ਪਿੱਤੇ ਦਾ ਆਪਰੇਸ਼ਨ ਹੋਇਆ, ਪੱਟੀ ਕਰਾਉਣੀ ਹੈ, ਟਾਂਕੇ ਦੇਖਾਉਣੇ ਪੱਟੀ। ਉਹ ਡਾਕਟਰ ਹੁਣ ਤਾਂ ਨਹੀਂ ਆਏ।
ਰੋਟੀ ਪਾਣੀ ਨਾਲ ਲੈ ਕੇ ਆਏ ਹੋ ਤੁਸੀਂ?
ਨਹੀਂ ਜੀ ਨਹੀਂ, ਕੁਛ ਨਹੀਂ ਲਿਆਏ ਵੀ, ਅਸੀਂ ਇੱਕ ਨਹੀਂ ਬੈਠੇ।
ਹਾਂ ਬਿਲਕੁਲ ਜੀ, ਫਿਰ ਲੋਕਾਂ ਨੂੰ ਮੈਂ ਇਹੀ ਕਹਾਂਗਾ ਭਾਈ ਜੇ ਰੋਪੜ ਸਰਕਾਰੀ ਹਸਪੀਟਲ ਵਿੱਚ ਆਉਣਾ, ਰੋਟੀ ਪਾਣੀ ਨਾਲ ਲੈ ਕੇ ਆਇਓ। ਕੋਈ 2-3 ਵਜੇ ਦਾ ਸਮਾਂ ਹੋ ਚੱਲਿਆ, 10 ਵਜੇ ਤੇ 9 ਵਜੇ ਤੋਂ ਮਰੀਜ਼ ਇੱਥੇ ਬੈਠੇ ਆ, ਪਰ ਭੁੱਖੇ ਭਾਣੇ ਇਹ ਵੀ ਇੰਤਜ਼ਾਰ ਕੀਤਾ ਜਾ ਰਿਹਾ ਡਾਕਟਰਾਂ ਦਾ, ਡਾਕਟਰਾਂ ਦੀ ਇੰਨੀ ਕਮੀ ਹੈ। ਧੰਨਵਾਦ। ਮੈਂ ਹਸਪੀਟਲ ਦੇ ਡਾਕਟਰ ਸਾਹਿਬ ਉਪਿੰਦਰ ਜੀ ਕੋਲ ਮੈਂ ਪਹੁੰਚ ਚੁੱਕਿਆ, ਜਿਹੜੇ ਕਿ ਇੰਚਾਰਜ ਹੈ ਹਸਪੀਟਲ ਦੇ, ਤੇ ਜੋ ਮੈਂ ਦਿਖਾਇਆ ਤੇ ਡਾਕਟਰ ਸਾਹਿਬ ਨਾਲ ਗੱਲ ਕਰਦੇ। ਡਾਕਟਰ ਸਾਹਿਬ, ਮੈਂ ਦੇਖਿਆ ਮਰੀਜ਼ ਬਹੁਤ ਪਰੇਸ਼ਾਨ ਹੈ ਤੇ ਸਵੇਰ ਤੋਂ ਇੱਥੇ ਬੈਠੇ ਹਨ ਲਾਈਨਾਂ ਦੇ ਵਿੱਚ, ਕੀ ਕਮੀ ਹੈ?
ਹਾਂਜੀ, ਇੱਕ ਤਾਂ ਜੀ ਸਾਡੇ ਹੁਣੇ ਦੋ ਤਿੰਨ ਛੁੱਟੀਆਂ ਸੀਗੀਆਂ, ਇਸ ਕਰਕੇ ਵੀ ਪੇਸ਼ੈਂਟ ਦਾ ਰਸ਼ ਯਕਦਮ ਵੱਧ ਗਿਆ ਅਤੇ ਬਾਕੀ ਸਾਡੇ ਕੋਲ ਡਾਕਟਰਾਂ ਦੀ ਵੀ ਥੋੜ੍ਹੀ ਘਾਟ ਹੈ, ਕਿਉਂਕਿ ਸਾਡੇ ਕੋਲ ਪੂਰੇ ਜ਼ਿਲ੍ਹੇ ਦੇ ਵਿੱਚ ਇੱਕ ਹੀ ਸਕਿਨ ਸਪੈਸ਼ਲਿਸਟ ਹੈ ਔਰ ਇੱਕ ਆਈ ਸਪੈਸ਼ਲਿਸਟ ਨੇ ਡਾਕਟਰ ਔਰ ਇੱਕ ਹੀ ਮੈਡੀਸਨ ਦੇ ਡਾਕਟਰ ਨੇ, ਅਤੇ ਇਸ ਲਈ ਡਾਕਟਰਾਂ ਦੀ ਵੀ ਘਾਟ ਹੈ। ਅਤੇ ਬਾਕੀ ਅੱਜ ਰਸ਼ ਵੀ ਜ਼ਿਆਦਾ ਜ਼ਰੂਰ ਵੀ ਛੁੱਟੀਆਂ ਕਰਕੇ ਕਾਫੀ ਪੇਸ਼ੈਂਟ ਆ ਰਹੇ ਨੇ।
ਜਿਹੜੇ ਲਾਈਨਾਂ ਦਾ ਕਾਰਨ ਥੋੜ੍ਹਾ ਲੱਗ ਰਿਹਾ ਵੀ ਕਾਫੀ ਕਮੀ ਹੈ ਡਾਕਟਰਾਂ ਦੀ, ਜਿਹੜੇ ਕਿ ਪੂਰੀ ਹੋਣੀ ਚਾਹੀਦੀ, ਸਰਕਾਰ ਨੂੰ ਮੰਗ ਹੈ, ਮੰਗ ਹੋਣੀ ਚਾਹੀਦੀ ਸਰਕਾਰ ਤੋਂ।
ਹਾਂਜੀ, ਅਸੀਂ ਸਮੇਂ ਸਮੇਂ 'ਤੇ ਲਿਖਦੇ ਰਹਿੰਦੇ ਹਾਂ ਸਰਕਾਰ ਨੂੰ ਕਿ ਸਾਨੂੰ ਇਹ ਪੋਸਟਾਂ ਪੂਰੀਆਂ ਕਰਕੇ ਦਿੱਤੀਆਂ ਜਾਣ।
ਤੇ ਦੂਸਰੀ ਗੱਲ ਮੈਂ ਕਹਾਂਗਾ ਇੱਥੇ ਕਿ ਸਾਡੇ ਜਿਹੜੇ ਮੰਤਰੀ ਸਾਹਿਬ ਹੈ, ਸਿਹਤ ਮੰਤਰੀ ਜੀ ਇੱਥੇ ਬਲਬੀਰ ਸਿੰਘ ਜੀ, ਡਾਕਟਰ ਬਲਬੀਰ ਸਿੰਘ ਜੀ ਕਈ ਚੱਕਰ ਲਗਾ ਚੁੱਕੇ ਹੈ, ਪਰ ਲੇਕਿਨ ਰੋਪੜ ਦੇ ਹਸਪੀਟਲ ਦਾ ਜਿਹੜਾ ਹਾਲਾਤ ਹੈ ਉਹ ਅਸੀਂ ਗਰਾਊਂਡ ਲੈਵਲ ਤੇ ਆਪਾਂ ਪਹਿਲਾਂ ਤੁਹਾਨੂੰ ਦਿਖਾ ਚੁੱਕੇ ਹਾਂ। ਪਰ ਡਾਕਟਰ ਸਾਹਿਬ, ਮੈਂ ਦੇਖ ਰਿਹਾ ਵੀ ਸੁਰੱਖਿਆ ਦੇ ਮੱਦੇਨਜ਼ਰ ਜੇ ਗੱਲ ਕੀਤੀ ਜਾਵੇ ਤਾਂ ਸੁਰੱਖਿਆ ਦੇ ਹਾਲਾਤ ਵੀ ਮੈਂ ਕੋਈ ਸਹੀ ਨਹੀਂ ਦੇਖ ਪਾ ਰਿਹਾ ਉੱਥੇ।
ਹਾਂਜੀ, ਸਾਡੇ ਕੋਲ 6 ਸਿਕਿਉਰਿਟੀ ਗਾਰਡ ਹੈ ਨੇ ਪੈਸਕੋ ਦੇ, ਪਰ ਉਹ ਦੋ ਮੋਰਨਿੰਗ 'ਤੇ ਹੁੰਦੇ ਨੇ, ਦੋ ਈਵਨਿੰਗ 'ਤੇ ਹੁੰਦੇ ਨੇ, ਦੋ ਨਾਈਟ 'ਤੇ ਹੁੰਦੇ ਨੇ ਅਤੇ ਤਿੰਨ ਸਾਡੇ ਕੋਲ ਸਿਕਿਉਰਿਟੀ ਗਾਰਡ ਓਟ ਸੈਂਟਰ ਦੇ ਵਿੱਚ ਹਨ, ਉਹ ਵੀ ਰਾਊਂਡ ਦੀ ਕਲਾਕ ਡਿਊਟੀ 'ਤੇ ਹੁੰਦੇ ਨੇ। ਪਰ ਹਸਪਤਾਲ ਕਾਫੀ ਵੱਡਾ ਹੈ, ਇਸ ਲਈ ਸਿਕਿਉਰਿਟੀ ਗਾਰਡ ਥੋੜ੍ਹੀ ਹੋਰ ਸਿਕਿਉਰਿਟੀ ਗਾਰਡਾਂ ਦੀ ਲੋੜ ਹੈ।
ਵੀ ਜੇ ਕਿਵੇਂ ਕਿ ਲੋਕ ਅੱਜ ਕੱਲ੍ਹ ਭੜਕ ਮਿੰਟ 'ਚ ਜਾਂਦੇ ਆ, ਮੈਂ ਦੇਖ ਰਿਹਾ ਸੀਗਾ ਕਿ ਜੇਕਰ ਜਿਹੜੇ ਲੋਕ ਇੰਨੇ ਉੱਚੀ ਉੱਚੀ ਬੋਲ ਰਹੇ ਸੀਗੇ ਵੀ ਸਾਨੂੰ ਸਵੇਰ ਤੋਂ ਖੜ੍ਹੇ ਆ ਜੀ, ਭੜਕ ਰਹੇ ਸੀਗੇ, ਜੇ ਉਹ ਭੜਕੇ ਹੋਏ ਲੋਕ ਡਾਕਟਰਾਂ ਨੂੰ ਵੀ ਪਰੇਸ਼ਾਨ ਕਰ ਸਕਦੇ ਆ, ਕਿਸੇ ਵੀ ਤਰ੍ਹਾਂ ਦੇ ਹਾਨੀ ਪਹੁੰਚਾ ਸਕਦੇ ਹਨ।
ਹਾਂਜੀ, ਉਹ ਤਾਂ ਮਤਲਬ ਕਿ ਹੋ ਸਕਦਾ। ਹਾਂਜੀ, ਸਾਨੂੰ ਵੀ ਸਰਕਾਰ ਨੂੰ ਅਪੀਲ ਹੈ ਕਿ ਸਾਨੂੰ ਵੱਧ ਤੋਂ ਵੱਧ ਸਿਕਿਉਰਿਟੀ ਗਾਰਡ ਦਿੱਤੇ ਜਾਣ।
ਬਿਲਕੁਲ ਜੀ, ਅਸੀਂ ਆਪਣੇ ਵੱਲੋਂ ਵੀ ਆਪਣੇ ਮੰਤਰੀ ਸਾਹਿਬ ਨੂੰ ਇਹ ਬਿਲਕੁਲ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਵੀ ਅਸੀਂ ਅੱਜ ਖਬਰ ਦਿਖਾਈ ਹੈ ਇਹਦੇ ਤੋਂ ਜ਼ਰੂਰ ਗੌਰ ਕਰਨ। ਤੁਸੀਂ ਚੱਕਰ ਚਾਹੇ ਜਿੰਨੇ ਮਰਜ਼ੀ ਲਗਾ ਲਓ ਹਸਪੀਟਲ ਰੋਪੜ ਦੇ, ਕਿਉਂਕਿ ਅਕਸਰ ਸਾਨੂੰ ਕਈ ਵਾਰੀ ਫੋਨ ਆਉਂਦਾ ਜੀ ਅੱਜ ਡਾਕਟਰ ਬਲਬੀਰ ਸਿੰਘ ਜੀ ਆ ਰਹੇ, ਡਾਕਟਰ ਬਲਬੀਰ ਸਿੰਘ ਜੀ ਆ ਰਹੇ, ਪਰ ਲੇਕਿਨ ਕਮੀ ਜਿਹੜੀ ਪੂਰੀ ਨਹੀਂ ਹੋਈ, ਡਾਕਟਰਾਂ ਦੀ ਕਮੀ ਜਿਉਂ ਦੀ ਤਿਉਂ ਬਣੀ ਹੋਈ ਹੈ। ਤੇ ਸਿਕਿਉਰਿਟੀ ਦੇ ਮੱਦੇਨਜ਼ਰ ਜੇ ਗੱਲ ਕੀਤੀ ਜਾਵੇ ਤੇ ਮੈਂ ਸਿਕਿਉਰਿਟੀ ਗਾਰਡ ਹੁਣ ਤੱਕ ਮੈਨੂੰ ਕੋਈ ਨਹੀਂ ਟੱਕਰਿਆ ਹੈਗਾ ਰਸਤੇ ਦੇ ਵਿੱਚ। ਪਰ ਲੇਕਿਨ ਲੋਕ ਜਦੋਂ 5-5 ਘੰਟੇ ਤੋਂ ਬੈਠੇ ਹੁੰਦੇ ਤਾਂ ਲੋਕ ਨੂੰ ਗੁੱਸਾ ਵੀ ਆ ਜਾਂਦਾ, ਲੋਕ ਭੜਕ ਵੀ ਜਾਂਦੇ ਆ, ਪਰ ਜਿਹਨੂੰ ਜਿਹੜੀ ਇਹ ਸੁਰੱਖਿਆ ਨੂੰ ਲੈ ਕੇ ਵੀ ਜਿਹੜੇ ਪ੍ਰਬੰਧ ਹੋਣੇ ਜ਼ਰੂਰੀ ਹੈ। ਧੰਨਵਾਦ ਜੀ।